ਵਿਆਹ ਤੋਂ ਬਾਅਦ ਹਰੇਕ ਮੁੰਡੇ ਦੀ ਜ਼ਿੰਦਗੀ 'ਚ ਬਹੁਤ ਸਾਰੇ ਸੱਸੇ ਕਿਉਂ ਆ ਜਾਂਦੇ ਨੇ? ਮੇਰੇ ਸੂਝਵਾਨ ਭੈਣ ਭਰਾ ਜ਼ਰੂਰ ਉੱਤਰ ਦੇਣ। ਇਹ ਕੋਈ ਆਪਾਂ ਮਖੌਲ ਲਈ ਵੀਡੀਓ ਨਹੀਂ ਬਣਾ ਰਹੇ, ਕੋਈ ਟੀਚਰ ਨੂੰ ਨਹੀਂ ਬਣਾ ਰਹੇ। ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਸਾਰੇ ਸੱਸੇ ਹੈਗੇ ਨੇ, ਆਏ ਨੇ। ਤਾਂ ਅਗਾਂਹ ਜਿਹੜੇ ਮੁੰਡੇ ਕੁਆਰੇ ਨੇ, ਉਹਨਾਂ ਦੀ ਜ਼ਿੰਦਗੀ 'ਚ ਵੀ ਬਹੁਤ ਸਾਰੇ ਸੱਸਿਆਂ ਨੇ ਜਨਮ ਲੈਣਾ। ਕੀ ਸਾਨੂੰ ਉਹਨਾਂ ਸੱਸਿਆਂ ਦੇ ਬਾਰੇ ਪਤਾ ਨਹੀਂ ਹੋਣਾ ਚਾਹੀਦਾ ਕਿ ਪੰਜਾਬੀ ਮਾਂ ਬੋਲੀ ਦੇ ਵਿੱਚ ਜਦੋਂ ਕਿਸੇ ਮੁੰਡੇ ਦੀ ਸ਼ਾਦੀ ਹੁੰਦੀ ਆ, ਉਹਦੇ 'ਚ ਇੰਨੇ ਜ਼ਿਆਦਾ ਸੱਸੇ ਕਿਉਂ ਆ ਜਾਂਦੇ ਨੇ? ਹੋ ਸਕਦਾ ਤੁਹਾਡੇ ਵਰਗੇ ਸੂਝਵਾਨ ਸੱਜਣਾਂ ਨੇ ਧਿਆਨ ਦਿੱਤਾ ਹੋਵੇ, ਹੋ ਸਕਦਾ ਕਿਸੇ ਨੇ ਕਦੀ ਧਿਆਨ ਨਾ ਦਿੱਤਾ ਹੋਵੇ। ਜਦੋਂ ਵੀ ਕਿਸੇ ਮੁੰਡੇ ਦੀ ਸ਼ਾਦੀ ਹੁੰਦੀ ਆ ਤੇ ਸਭ ਤੋਂ ਪਹਿਲਾ ਸੱਸਾ ਉਹਦਾ ਸੱਸ, ਸੱਸਾ ਸੱਸ, ਸੱਸਾ ਸਹੁਰਾ, ਸੱਸਾ ਸਾਲਾ, ਸੱਸਾ ਸਾਲੀ, ਸੱਸਾ ਸਾਂਢੂ, ਸੱਸਾ ਜਿਹੜੀ ਆ ਸਾਲੇਹਾਰ, ਇੱਦਾਂ ਕਰਕੇ ਉਹ ਸਾਰੇ ਜਿਹੜੇ ਸ਼ਬਦ ਨੇ, ਉਹਦੇ ਵਿੱਚ ਸੱਸੇ ਦੀ ਹੀ ਉਪਜ ਹੋਣੀ ਸ਼ੁਰੂ ਹੋ ਜਾਂਦੀ ਆ, ਜਿਹੜੀ ਉਹਦੇ ਸਹੁਰੇ ਪਰਿਵਾਰ ਨਾਲ ਜੁੜੀ। ਆਖਰਕਾਰ ਕਿਉਂ ਇਹ ਇੰਨੇ ਇਕੱਠੇ ਸੱਸੇ ਕਿਉਂ ਮਤਲਬ ਲਾਏ ਗਏ ਮੁੰਡੇ ਦੇ ਰਿਸ਼ਤੇ ਦੇ ਨਾਲ? ਜਦੋਂ ਕਿ ਜਦੋਂ ਕੁੜੀ ਜਿਹੜੀ ਆ, ਉਹਦੇ ਨਾਲ ਕੋਈ ਇੰਨਾ ਨਹੀਂ ਲੱਗਦਾ, ਉਹਦੀ ਸੱਸ, ਸਹੁਰਾ, ਨਨਾਣ, ਭਰਜਾਈ, ਦਿਓਰ, ਦੂਜੇ ਤੀਜੇ ਸ਼ਬਦ ਲੱਗਦੇ ਨੇ। ਲੇਕਿਨ ਪੰਜਾਬੀ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ, ਆਖਰਕਾਰ ਕੋਈ ਨਾ ਕੋਈ ਤਾਂ ਵਜ੍ਹਾ ਹੋਵੇਗੀ ਨਾ। ਤੁਹਾਡੇ ਵਰਗੇ ਸੂਝਵਾਨ ਸੱਜਣ ਜਿਹੜੇ ਨੇ, ਹਰ ਚੀਜ਼ ਦੀ ਖੋਜ ਕਰਦੇ ਨੇ ਕਿ ਇਹਨਾਂ ਸ਼ਬਦਾਂ ਦਾ ਕੀ ਮਤਲਬ ਆ। ਮੈਂ ਇਹਨਾਂ ਨੂੰ ਕਿਤੇ ਅਗਲੀ ਵੀਡੀਓ 'ਚ ਸਾਂਝਾ ਕਰਾਂਗਾ ਕਿ ਕਿਉਂ। ਅੱਜ ਸਿਰਫ ਆਪਾਂ ਇਹ ਬਣਾਉਣਾ ਕਿ ਇਹ ਕਿਉਂ ਹੁੰਦੇ ਨੇ, ਇਹਨਾਂ ਦੀ ਕਿਉਂ ਇੰਜ ਜੋੜਿਆ ਗਿਆ ਪੰਜਾਬੀ ਮਾਂ ਬੋਲੀ ਦੇ ਵਿੱਚ ਕਿ ਹਰ ਸ਼ਬਦ ਦੇ ਨਾਲ ਜਦੋਂ ਮੁੰਡੇ ਨਾਲ ਜੁੜੂਗਾ ਰਿਸ਼ਤਾ, ਉਹਦੇ ਸਹੁਰੇ ਪਰਿਵਾਰ ਦਾ, ਉਹ ਸੱਸਾ ਹੀ ਆਵੇਗਾ। ਇਹਦਾ ਕੀ ਕਾਰਨ ਹੈਗਾ ਆ? ਆਪੋ ਆਪਣੇ ਤੁਸੀਂ ਜ਼ਰੂਰ ਵਿਚਾਰ ਦੇਣੇ। ਹੋ ਸਕਦਾ ਤੁਹਾਡੇ ਵਿਚਾਰ ਮੇਰੇ ਤੋਂ ਵਧੀਆ ਹੋਣ, ਤਾਂ ਕਿ ਆਪਾਂ ਉਹਨੂੰ ਇੱਕ ਚੰਗੀ ਵੀਡੀਓ ਬਣਾ ਕੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਉਣ ਵਾਲੀਆਂ ਨਸਲਾਂ ਨੂੰ ਜਾਗਰੂਕ ਕਰ ਸਕੀਏ। ਜੇ ਆਪਾਂ ਇਹਦਾ ਜਵਾਬ ਨਹੀਂ ਦੇ ਸਕੇ ਤਾਂ ਸਮਝ ਲੈਣਾ ਚਾਹੀਦਾ ਕਿ ਸਾਡੇ 'ਚ ਕੁਝ ਕਮੀਆਂ ਨੇ। ਅਸੀਂ ਜ਼ਿੰਦਗੀ ਜਿਉਂਦੇ ਜ਼ਰੂਰ ਹਾਂ, ਲੇਕਿਨ ਅਸੀਂ ਉਹਨਾਂ ਚੀਜ਼ਾਂ ਦੀ ਖੋਜ ਨਹੀਂ ਕਰਦੇ ਜਿਹੜੀਆਂ ਸਾਡੀ ਜ਼ਿੰਦਗੀ ਨਾਲ ਸੰਬੰਧਿਤ ਹੈਗੀਆਂ ਨੇ। ਮੈਂ ਆਸ ਕਰਦਾ ਕਿ ਤੁਸੀਂ ਇਹਦੇ ਬਾਰੇ ਜ਼ਰੂਰ ਆਪਣੇ ਚੰਗੇ ਵਿਚਾਰ ਦੇਵੋਗੇ। ਮੈਂ ਤੁਹਾਡਾ ਆਪਣਾ principal Bachittar Singh Tarsikka.